ਤੁਰਦੀ ਇੰਦਰਾ ਮਾਰਕੀਟ ਵਿੱਚ ਰਾਤ ਦੇ ਅੰਧੇਰੇ ਦੌਰਾਨ ਨੀਚੇ ਵਾਲੀ ਦੁਕਾਨ ਦੀ ਕੰਧ ਤੋੜ ਕੇ ਉੱਪਰ ਵਾਲੀ ਦੁਕਾਨ ਤੇ ਕਬਜ਼ਾ ਕਰਨ ਦੀ ਕੀਤੀ ਗਈ ਕੋਸ਼ਿਸ਼ ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਨੇ ਕੋਸ਼ਿਸ਼ ਨੂੰ ਕੀਤਾ ناکਾਮ ਮੌਕੇ ਤੇ ਪਹੁੰਚੀ ਪੁਲਿਸ ਨੂੰ ਦੇਖ ਕੇ ਕਬਜ਼ਾ ਕਰਨ ਵਾਲੇ ਹੋਏ ਫਰਾਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜੈਪਾਲ ਜੀ ਹਾਂ ਜਿਹੜੀ ਦੁਕਾਨ ਦਾ ਮਸਲਾ ਹੋਇਆ ਕੀ ਹੋਇਆ ਦਿੱਕਤ ਹੋਈਏ ਦੱਸੋ ਜੀ ਇਹ ਮੇਰੇ ਕੋਲ ਨਾ 2002 ਤੋਂ ਇਹ ਦੁਕਾਨ ਮੈਂ ਕਰਾਇਤੇ ਬੈਠਾ ਸੀ ਜੀ ਇਥੇ ਠੀਕ ਹੈ ਮੈਂ ਰਵੀकांत ਤੋਂ ਇਹ ਕਰਾਇਤੇ ਲਈਤੀ ਹੋਈ ਹੈ ਇਹਦਾ 2018 ਤੋਂ ਕੇਸ ਚੱਲ ਰਿਹਾ ਸੀ ਮਾਨਯੋਗ ਅਦਾਲਤ ਦੇ ਵਿੱਚ ਉਸ ਤੋਂ ਮੈਨੂੰ ਉਤੋਂ ਮਾਨਯੋਗ ਅਦਾਲਤ ਤੋਂ ਸਟੇ ਲਈਤੀ ਹੋਈ ਹੈ ਇਸ ਦੁਕਾਨ ਦੀ ਇਥੇ ਤਿੰਨ ਗੁੰਡੇ ਬੰਦੇ ਆ ਜਿਹੜੇ ਰਾਜਪੁਰੇ ਦੇ ਜਿਹਦਾ ਨਾਮ ਸੁਨੀਲ ਕੁਮਾਰ ਇਸ 7 ਨੰਬਰ ਆਰਤੀ ਹੈ ਜੀ ਇੱਕ ਮੋਂਗਿਆ ਟੋਨੀ ਮੋਂਗਿਆ ਟੋਨੀ ਮੋਂਗਿਆ ਇੱਕ ਗੁਰਮ ਟਰਾਂਸਪੋਰਟਰ ਉਹਨਾਂ ਨੇ ਆ ਕੇ ਮੈਨੂੰ ਧਮਕੀਆਂ ਦਿੱਤੀਆਂ ਅੱਜ ਰਾਤੀ 10 ਵਜੇ ਆ ਕੇ 11 ਵਜੇ ਆ ਕੇ ਬੰਦੇ ਲਿਆ ਕੇ ਉਹ ਸਾਰੇ ਮੇਰੀ ਦੁਕਾਨ ਤੋੜ ਦਿੱਤੀ ਉਰੇ ਆ ਕੇ ਇਸ ਦਾ ਤੁਹਾਡੇ ਕੋਲ ਪ੍ਰੂਫ ਵੀ ਹੈ ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ ਹਾਂਜੀ ਮੇਰੇ ਕੋਲ ਸਾਰੀ ਸੀਸੀਟੀਵੀ ਰਿਕਾਰਡਿੰਗ ਹੈਗੀ ਹੈ ਜੀ ਉਹਨਾਂ ਨੇ ਕੈਮਰਾ ਵੀ ਤੋੜਿਆ ਉਹਨਾਂ ਨੇ ਕੈਮਰਾ ਵੀ ਤੋੜਿਆ ਮੇਰੇ ਕੋਲ ਸਾਰੀ ਨੀਚੇ ਵਾਲੀ ਦੁਕਾਨ ਕਿਸੀ ਹੋਰ ਦੀ ਆ ਉੱਪਰ ਵਾਲੀ ਤੁਹਾਡੀ ਆ ਹਾਂਜੀ ਉੱਪਰ ਵਾਲੀ ਮੇਰੀ ਆ ਜੀ ਰਵੀ ਕਾਂਤੀ ਹੈ ਜੀ نیچے ਵਾਲੀ ਰਵੀ ਕਾਂਤੀ ਹੈ ਜੀ ਮਸਲਾ ਕੀ ਆ ਪੂਰਾ ਮਸਲਾ ਜੇਕਰ ਅਪਾ ਦੁਕਾਨ ਦੀ ਗੱਲ ਕਹੀਏ ਵੀ ਇਹ ਇਹ ਜੈ ਨੋਬਤ ਆਈ ਕਿ ਜਿਹੜੇ ਉਹ ਤਿੰਨ ਬਦਮਾਸ਼ਾਂ ਦੀ ਗੱਲ ਹੋਈ ਹੈ ਜੀ ਉਹ ਕਹਿੰਦੇ ਵੀ ਇਹ ਦੁਕਾਨ ਅਸੀਂ ਖਰੀਦ ਲਈਏ ਨਾਂ ਉਹਨਾਂ ਕੋਲ ਕੋਈ ਰਜਿਸਟਰੀ ਹੈ ਜੀ ਨਾ ਕੋਈ ਉਹਨਾਂ ਕਾਗਜ਼ ਹੈਗੇ ਆ ਜੀ ਡੀਐਸਪੀ ਦਫਤਰ ਵੀ ਬੁਲਾਇਆ ਉਹਨਾਂ ਨੇ ਪਹਿਲਾਂ ਸਾਨੂੰ ਆਪ ਕੋਈ ਕਾਗਜ਼ ਦਿਖਾ ਨਹੀਂ ਪਾਉਂਦੇ ਹੈਗੇ ਜੀ ਉਹ ਗੁੰਡਾਗਰਦੀ ਤੇ ਉਤਰਿਆ ਜੇ ਤੁਹਾਡੇ ਕੋਲ ਕੀ ਪ੍ਰੂਫ ਹੈ ਦੁਕਾਨ ਦਾ ਵੀ ਤੁਸੀਂ ਦੁਕਾਨ ਦੇ ਮਾਲਕ ਹੋ ਕਿ ਕਿਰਾਏਦਾਰ ਹੋ ਹਾਂਜੀ ਸਾਡੇ ਕੋਲ ਕਿਰਾਇਆਨਾਮਾ ਵੀ ਹੈਗਾ ਜੀ ਤੁਹਾਨੂੰ ਸਾਹਮਣੇ ਦਿਖਾ ਰਹੇ ਹੈਗੇ ਨਾ ਪਿਛਲੇ ਸਾਲ ਤੋਂ ਤੁਹਾਡੇ ਕੋਲ ਦੁਕਾਨ ਹੈ ਇਹਦੀ 2002 ਤੋਂ ਸਾਡੇ ਪਾਸ ਦੁਕਾਨ ਹੈ ਜਿਹੜਾ ਕੋਰਟ ਐਵੀਡੈਂਸ ਦਿਖਾ ਸਕਦੇ ਕੋਈ ਕੋਰਟ ਹਾਂਜੀ ਕੋਰਟ ਤੇ ਸਾਡੇ ਸਟੇਓਰਡ ਹੈ ਜੀ ਨਾਲ ਤੁਹਾਨੂੰ ਦਿਖਾ ਦਨੇ ਤੇ ਕੋਰਟ ਦੇ ਸਟੇਓਰਡ ਹੈ ਜੀ ਹਾਂਜੀ ਮੈਡਵਾ ਅਨੂਭਾਜ ਇੰਦਲ ਨੇ ਕਰਿਆ ਹੋਇਆ ਜੀ ਸਟੇ ਬਿਲਕੁਲ ਉਹ ਕੋਈ ਦੁਰਘਟਨਾ ਹੋ ਜੇ ਉਹ ਵੀ ਨਹੀਂ ਹੋ ਸਕਦੀ ਹੈ ਤੁਸੀਂ ਜ਼ਿੰਮੇਵਾਰ ਹੈ ਤੇ ਕਿਤੇ ਵੀ ਮਤਲਬ ਕੋਈ ਚੋਰੀ ਹੋ ਗਈ ਉਹ ਵੀ ਉਹ ਜ਼ਿੰਮੇਵਾਰ ਹੈ ਉਹਨਾਂ ਨੇ ਸਰੀਆਮ ਤੋੜਿਆ ਜੀ ਸਰੀਆਮ ਵੀਡੀਓ ਹੈਗੀ ਸਾਡੇ ਕੋਲ ਕਿੰਨੇ ਸਾਰੇ ਬੰਦੇ ਲੈ ਕੇ ਪਤਾ ਨਹੀਂ ਕਿਸ ਤਰ੍ਹਾਂ ਦੇ ਬੰਦੇ ਸੀ ਇਹ ਤੋੜੀ ਜੀ ਦੁਕਾਨ ਨਾਲ ਕੋਈ ਨੁਕਸਾਨ ਵੀ ਹੋਇਆ ਤੁਹਾਡੀ ਦੁਕਾਨ ਦਾ ਇਹੀ ਤੋੜਿਆ ਇੰਨੇ ਸਾਨੂੰ ਪਤਾ ਲੱਗਿਆ ਜੀ ਪਹੁੰਚੇ ਆਈ ਅਸੀਂ ਇਹਨਾਂ ਨੇ ਆ ਕੇ ਜੀ ਇਹ ਦੁਕਾਨ ਨੂੰ ਇਧਰੋਂ ਤੋੜ ਕੇ ਸਾਡਾ ਸਾਰਾ ਸਮਾਨ ਬਾਹਰ ਸੁੱਟ ਦੇਣਾ ਸੀ ਜੀ ਇਹ ਇਸ ਤੇ ਦੁਕਾਨ ਤੇ ਕਬਜ਼ਾ ਕਰਨ ਲਈ ਆਏ ਸੀ ਪਤਾ ਕਿਵੇਂ ਲੱਗਿਆ ਉਹ ਕਬਜ਼ਾ ਕਰ ਰਹੇ ਸ ਸਾਡੇ ਕੋਲੋਂ ਰਾਤੀ ਫੋਨ ਆਇਆ ਜੀ ਵੀ ਇੱਥੇ ਤੇਰੀ ਦੁਕਾਨ ਨੂੰ ਤੋੜਿਆ ਜਾ ਰਿਹਾ ਜੀ ਅਸੀਂ ਰਾਤੀ ਆਏ ਜੀ ਇੱਥੇ ਆਏ ਤਾਂ ਅਸੀਂ 100 ਨੰਬਰ ਤੇ ਫੋਨ ਕੀਤਾ ਪੁਲਿਸ ਨੂੰ ਫੋਨ ਕੀਤਾ ਸਾਡੇ ਤੋਂ ਪਹਿਲੇ ਆਣ ਤੋਂ ਪਹੁੰਚਣ ਤੋਂ ਪਹਿਲੇ ਪੁਲਿਸ ਆ ਚੁੱਕੀ ਸੀ ਜੀ ਅੱਛਾ ਉਹਨਾਂ ਦੇ ਸਾਹਮਣੇ ਅਸੀਂ ਦੁਕਾਨ ਖੋਲੀ ਜੀ ਇਹ ਸਾਰਾ ਕੁਝ ਦੇਖਿਆ ਜੀ ਉਹਨਾਂ ਨੇ ਤੋੜਿਆ ਹੋਇਆ ਸੀ ਬੰਦੇ ਭੱਜ ਗਏ ਜੀ ਉਦੋਂ ਹੀ ਬੰਦੇ ਭੱਜ ਵੀ ਗਏ ਦੇ ਨਾਲੇ ਜਿਹੜੇ ਬੰਦੇ ਨਾਲ ਰੋਕਿਆ ਜੀ ਉਹਨਾਂ ਨੂੰ ਆ ਕੇ ਉਸ ਬੰਦੇ ਨੂੰ ਵੀ ਤਮਕਾਇਆ ਉਹਦਾ ਫੋਨ ਖੋਣ ਦੀ ਕੋਸ਼ਿਸ਼ ਕੀਤੀ ਫੋਨ ਵੀ ਤੋੜਤਾ ਹੁਣ ਮੰਗ ਕੀ ਕਰਦੇ ਹੋ ਤੁਸੀਂ ਫਰਚਾ ਦਰਜ ਕਰਿਆ ਜੈ ਜੀ ਤੁਹਾਨੂੰ ਮਾਰ ਦੂੰਗਾ ਜਾਂਦੇ ਜਾਂਦੇ ਇਹਨੂੰ ਕੋਈ ਦਿੱਤੀ ਕੰਪਲੀਟ ਦਿੱਤੀ ਹੈ ਪੁਲਿਸ ਨੂੰ ਹਾਂ ਜੀ ਅਸੀਂ ਇਕਤੀ ਕਾਰ ਕੰਪਲੇਂਟ ਦਿੱਤੀ ਹੈ ਜੀ ਰਾਤੀ ਪੁਲਿਸ ਨੂੰ ਪੁਲਿਸ ਵਾਹ ਮੌਜੂਦ ਵੀ ਥੀ ਉਹ ਗੁੰਡੇ ਵੀ ਹਾ ਮੌਜੂਦ ਤੇ ਪੁਲਿਸ ਨੇ ਉਹ ਗੁੰਡੋਂ ਕੋ ਕੁਝ ਨਹੀਂ ਕਹਾ ਕੀ ਮੰਗ ਕਰਦੇ ਹੋ ਹੁਣ ਤੁਸੀਂ ਸੇਸ਼ਨ ਤੋਂ ਅਸੀਂ ਤਾਂ ਇਹੀ ਕਰਦੇ ਆ ਵੀ ਸਾਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਸਾਨੂੰ ਇਹ ਵੀ ਡਰ ਲੱਗਦਾ ਕਿ ਸਾਨੂੰ ਉਹ ਮਾਰ ਦੇਣਗੇ ਮਾਰ ਦੇਣਗੇ ਕਿਤੇ ਕੋਈ ਅਨੁਸ਼ਾਸਤਾ ਬੰਦਾ ਭੇਜੇ ਗੱਡੀ ਭੇਜੇ ਜੋ ਹਮਾਰੇ ਪਾਸ ਵੀਡੀਓ ਕੀ ਫੂਟੇਜ ਆਪਕੋ ਦਿਖਾ ਰਹੇ ਹਮ ਉਸਕੇ ਅੰਦਰ ਪੁਲਿਸ ਵੀ ਮੌਜੂਦ ਖੜੀ ਆ ਉਹ ਗੁੰਡੇ ਵੀ ਮੌਜੂਦ ਖੜੇ ਆ ਹਮ ਦਿਖਾ ਸਕਤੇ ਹਮਾਰੇ ਪਾਸ ਆ ਆਕੀ ਅਸੀਂ ਮੰਗ ਕਰਦੇ ਆ ਕਿ ਕੋਰਟ ਦੇ ਜਿਹੜੇ ਹਾਂਜੀ ਬਾਕੀ ਸਰ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਕਿ ਸਾਡੇ ਕੋਰਟ ਤੋਂ ਆਰਡਰ ਆਏ ਹੋਏ ਆ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਵੇ ਸਾਨੂੰ ਵੀ ਕੋਰਟ ਤੋਂ ਜਿਹੜਾ ਵੀ ਜਿਸੇ ਵੀ ਤਰ੍ਹਾਂ ਦਾ ਆਰਡਰ ਆਇਆ ਇਹ ਮੇਰੇ ਹਸਬੰਦ ਹੈ ਤੇ ਇਹ ਮੇਰੇ ਬ੍ਰਦਰ ਇਨ ਲਾ ਹੈ ਸਾਨੂੰ ਜਿਸ ਤਰ੍ਹਾਂ ਦਾ ਵੀ ਆਰਡਰ ਆਇਆ ਜਿਸ ਤਰ੍ਹਾਂ ਦੇ ਵੀ ਹੁਕਮ ਆਏ ਤਾਂ ਅਸੀਂ ਉਹਨਾਂ ਦੀ ਪਾਲਣਾ ਕਰਾਂਗੇ ਤੇ ਸਾਹਮਣੇ ਵਾਲੀ ਪਾਰਟੀ ਵੱਲੋਂ ਹੁਕਮਾਂ ਦੀ ਪਾਲਣਾ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਹੈ ਉਲੰਘਣਾ ਕੀਤੀ ਜਾ ਰਹੀ ਹੈ ਇਸ ਲਈ ਸਾਨੂੰ ਗੁੰਡਾਗਰਦੀ ਔਰ ਸਾਨੂੰ ਜਾਨ ਮਾਲ ਦਾ ਨੁਕਸਾਨ ਹੈ ਰਾਤੀ ਸਾਡਾ ਨੁਕਸਾਨ ਹੁੰਦੇ ਹੁੰਦੇ ਬਚ ਗਿਆ ਜੇ ਟਾਈਮ ਨਾਲ ਸਾਨੂੰ ਕਾਲ ਲਾਂਦਾ ਔਰ ਅਸੀਂ ਇੱਥੇ ਨਾ ਪਹੁੰਚਦੀ ਹੁਣ ਤੁਸੀਂ ਮੈਂ ਬਦ ਆਸ ਆਪਣੀ ਅੱਖਾਂ ਨਾਲ ਦੇਖੇਆਂ ਖੜੇ ਸਮੈ ਕੀਏ ਔਰ ਉਹ ਇੱਥੇ ਤਮਾਕੂ ਵਗੈਰਾ ਸਿਗਰਟ ਵਗੈਰਾ ਪੀ ਰਹੇ ਸੀਗੇ ਤੇ ਉਹਨਾਂ ਨੇ ਜਦੇ ਮੇਰੇ ਬ੍ਰਦਰ ਇਨ ਲਾਅਰ ਮੇਰੇ ਹਸਬੰਡ ਆ ਗਏ ਆ ਤੇ ਮੈਂ ਇੱਥੇ ਲੋਕਲ ਸੀਗੀ ਤੇ ਮੈਂ ਪਹਿਲਾਂ ਪਹੁੰਚ ਗਈ ਸੀਗੀ ਤੇ ਮੈਂ ਖੁਦ ਦੇਖਿਆ ਉਹ ਆਪਣੀ ਅੱਖਾਂ ਨਾਲ ਇੱਥੇ ਹਾਂ ਪੁਲਿਸ ਪਹਿਲਾਂ ਤੋਂ ਹੀ ਮੌਜੂਦ ਸੀਗੀ ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਨੂੰ ਕਰਕੇ ਖਾਣ ਦਿੱਤਾ ਜਾਵੇ ਸਾਡਾ ਰੋਜਗਾਰ ਇੱਥੇ ਤੋਂ ਹੀ ਚੱਲ ਰਿਹਾ ਹੈ ਸਾਡੇ ਬੱਚਿਆਂ ਦੀ ਜਿਹੜੇ ਪੇਟ ਹੈ ਇੱਥੋਂ ਹੀ ਪਲ ਰਹੇ ਹਨ ਕਿੰਨੇ ਟਾਈਮ ਤੋਂ ਤੁਸੀਂ ਕਿਰਾਏ ਤੇ ਬੈਠੇ ਹੋ 22 ਸਾਲ ਹੋ ਗਏ ਜੀ 2002 ਤੋਂ ਹੁਣ ਤੁਹਾਨੂੰ ਕੀ ਕਹਨੇ ਆ ਫਿਰ ਉਹ ਵੀ ਖਾਲੀ ਕਰ ਦੋ ਦੁਕਾਨ ਕਿ ਕਿਸ ਤਰੀਕੇ ਗੁੰਡਾ ਕਰਦੀ ਉਹ ਝੂਠੇ ਉਹਨਾਂ ਕੋਲੋਂ ਝੂਠਾ ਮੂਠਾ ਮਤਲਬ ਐਵੇਂ ਕਹੀ ਜਾਂਦੇ ਆ ਕਿ ਸਾਡੀ ਅਸੀਂ ਖਰੀਦ ਲਈ ਐ ਅਸੀਂ ਇਹ ਬਟ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਐ ਕਿ ਉਹਨਾਂ ਨੇ ਖਰੀਦ ਲਈ ਐ ਕਿ ਅਸੀਂ ਬਹੁਤ ਵਾਰ ਮੰਗ ਲਿਆ ਸਾਨੂੰ ਕੋਈ ਵੀ ਪ੍ਰੂਫ ਦੇ ਦੇਣਾ ਅਸੀਂ ਕੱਲ ਨੂੰ ਖਾਲੀ ਕਰਨ ਨੂੰ ਤਿਆਰ ਆ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ ਇਹੋ ਜਿਹਾ। ਸਭ ਇੱਕ ਇੰਦਰਾ ਮਾਰਕੀਟ ਦੇ ਵਿੱਚ ਜਿਹੜੀ ਹੈ ਦੁਕਾਨ ਦੇ ਰਾਤ ਨੂੰ ਜਿਹੜੀ ਤੋੜਪਨ ਕੀਤੀ ਗਈ ਸੀ ਤਾਂ ਕੀ ਕਹਿਣਾ ਚਾਹੁੰਦੇ ਹੋ ਬਾਰੇ? ਕਿ 112 ਤੋਂ ਕੰਪਲੇਂਟ ਆਈ ਸੀ ਚੌਂਕੀ। ਉਹਦੇ ਨਾਲ ਡਿਊਟੀ ਅਫਸਰ ਭੇਜਿਆ ਸੀ ਭੇਜ ਕੇ ਵੈਰੀਫਾਈ ਕੀਤਾ ਸੀ ਕਿ ਦੁਕਾਨਦਾਰ ਉਹਨਾਂ ਦਾ ਕੋਈ ਇਹਨਾਂ ਦਾ ਪਾਰਟਨਰਸ਼ਿਪ ਦਾ ਜਾਂ ਲੈਂਡਿੰਗ ਦਾ ਰੋਲਾ ਹੈ। ਇਸ ਕਰਕੇ ਰਾਤ ਦਾ ਸਮਾਂ ਹੋਣ ਕਰਕੇ ਕਾਰਵਾਈ ਨਹੀਂ ਕੀਤੀ ਗਈ। ਕੰਪਲੇਂਟ ਅਸੀਂ ਲੈ ਲਈ ਹੈ। ਕੰਪਲੇਨ ਲੈ ਕੇ ਜੋ ਵੀ ਬੰਦੀ ਕਾਰਵਾਈ ਕੀਤੀ ਜਾਏਗੀ। ਤਾਂ ਜਿਹੜੇ ਤਿੰਨ ਬੰਦੇ ਦੇ ਖਿਲਾਫ ਉਹਨਾਂ ਦੇ ਸਰੇਆਂ ਜਿਹੜੇ ਨਾਮ ਲੈਦੇ ਨੇ ਬੰਦੇ ਦੇ ਖਿਲਾਫ ਉਹਨਾਂ ਦੇ ਇਹ ਕਲੱਬ ਜਿਹੜੀ ਹੈ ਕੀ ਗੱਲ ਬਣੇਗੀ ਉਹਨਾਂ ਦੀ ਜੋ ਵੀ ਇਹ ਉਹਨਾਂ ਕੋ ਡਾਕੂਮੈਂਟ ਆਇਆ ਤੇ ਉਹਨਾਂ ਦੇ ਉਹ ਲੈ ਲਾਂਗੇ ਇਹਨਾਂ ਕੋਲ ਇਹ ਲੇਕਿਨ ਜਦੋਂ ਇਹ ਆ ਦੂ ਫੈਸਲਾ ਹੋਇਆ ਡਾਕੂਮੈਂਟ ਦੇ ਆਧਾਰ ਤੇ ਨਹੀਂ ਕਰ ਦਾਂਗੇ ਮਤਲਬ ਬੇਸਿਕਲੀ ਡਾਕੂਮੈਂਟ ਵੈਰੀਫਾਈ ਕਰਨਾ ਹੈ ਉਸ ਤੋਂ ਬਾਅਦ ਜੋ ਵੀ ਹੈ ਬਸ ਡਾਕੂਮੈਂਟ ਵੈਰੀਫਾਈ ਕਰਕੇ ਜੋ ਵੀ ਹੈਗਾ ਉਸ ਤੋਂ ਬਾਅਦ ਜਿੰਦ ਬੰਦਗੀ ਕਾਰਵਾਈ ਕਰ ਦਾਂਗੇ ਜੇ ਜੇ ਗੱਲ ਕਰੀ ਵੀ ਅਗਰ ਕੋਈ ਕੋਰਟ ਕੇਸ ਚੱਲਦਾ ਵੈਸੇ ਕੋਈ ਇਸ ਤਰ੍ਹਾਂ ਦੇ ਹਰਕਤ ਕਸਰ ਦਾ ਕੋਰਟ ਕੇਸ ਚੱਲਦਾ ਦੇ ਵਿੱਚ ਸਾਨੂੰ ਵਾਲੇ ਕੋਰਟ ਕੇਸ ਦਿਖਾਇਆ ਨਹੀਂ ਕੋਈ ਦਿਖਾਉਣਗੇ ਉਹਦੇ ਮੁਤਾਬਕ ਅਸੀਂ ਉਹਨੂੰ ਅੱਗੇ ਦੱਸ ਦਿਆਂਗੇ ਤੁਹਾਡੇ ਨਾਲ ਕੋਈ ਕੋਰਟ ਕੇਸ ਹੈ ਰਿਤੇ ਕੋਈ ਵਰਤਨਾ ਕੀਤੀ ਜਾਵੇ